ਜੀ ਸਰ ਸਾਹਿਬ, ਇਸ ਸਭ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਪ੍ਰਧਾਨ ਸਾਹਿਬ ਜੀ ਦਾ, ਮਾਨਯੋਗ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਧਾਮੀ ਦਾ ਫੋਨ ਆਇਆ ਸੀਗਾ ਕਿ ਪੁੰਛ ਜਿਹੜੇ ਪਰਸੋਂ ਅਟੈਕ ਹੋਇਆ, ਉਹਦੇ ਵਿੱਚ ਕੁਝ ਸਿੰਘ ਫੱਟੜ ਹੋਏ ਨੇ ਤੇ ਉਹ ਅੰਮ੍ਰਿਤਸਰ ਹਸਪੀਟਲ ਦਾਖਲ ਕਰਾਏ ਗਏ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਸਰਦਾਰ ਰਜਿੰਦਰ ਸਿੰਘ ਰੂਪੀ ਨਾਲ ਇੱਥੇ ਪਹੁੰਚਿਆ ਤੇ ਇੱਥੇ ਅਮਨਦੀਪ ਹਸਪੀਟਲ 'ਚ ਸਰਦਾਰ ਗੁਰਮੀਤ ਸਿੰਘ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਦਾਖਲ ਆ, ਜਿਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮਨਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨਾਂ ਨੇ ਆਪਰੇਟ ਕੀਤਾ ਆ।
ਕੀ ਇਹ ਮਾਰ ਮਾਰ ਲਓ, ਮਾਰ ਲਓ
ਹੁਣ ਉਹਨਾਂ ਦੀ ਹਾਲਤ ਅੱਗੇ ਨਾਲੋਂ ਕਾਫੀ ਬੈਟਰ ਆ, ਪਰ ਅਜੇ ਵੀ ਉਹ ਮਤਲਬ ਕਾਫੀ ਕ੍ਰਿਟੀਕਲ ਜਿਹੜੀਆਂ ਸੱਟਾਂ ਨੇ ਉਹਨਾਂ ਦੀਆਂ, ਆਈਸੀਯੂ 'ਚ ਦਾਖਲ ਨੇ।
ਆਈਸੀਯੂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਆ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਰਾਏ ਜਾ ਰਹੇ ਨੇ, ਉਦੋਂ ਹੀ ਜਿਹੜੇ ਬਾਰਡਰ ਏਰੀਆ ਸਾਡੇ ਗੁਰਦੁਆਰਾ ਸਾਹਿਬਾਨ ਨੇ, ਜਿੱਦਾਂ ਬਾੜ ਸਾਹਿਬ ਆ, ਤੇਜਾ ਕਲਾਂ ਆ, ਰਮਦਾਸ ਆ, ਗੁਰੂ ਕਾ ਬਾਗ ਆ, ਛੇਹਰਟਾ ਸਾਹਿਬ ਆ, ਸਤਲਾਣੀ ਸਾਹਿਬ, ਇਦਾਂ ਹੀ ਬਜੀਦਪੁਰ, ਬੀੜ ਸਾਹਿਬ, ਜਿਹੜੇ ਬਾਰਡਰ ਏਰੀਏ ਦੇ ਗੁਰਦੁਆਰਾ ਨੇ, ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿੱਦਾਂ ਜਿਹੜੇ ਬਾਰਡਰ ਏਰੀਏ ਤੋਂ ਉੱਠ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ।
ਮਾਰ ਲਓ।
ਇਸੇ ਹੀ ਤਰ੍ਹਾਂ ਜਿਹੜੇ ਪਿੰਡਾਂ ਦੇ ਗੁਰਦੁਆਰੇ ਸਾਹਿਬਾਨ ਨੇ, ਜਿਹੜੇ ਉੱਥੋਂ ਪਾਵਨ ਸਰੂਪ ਨੇ, ਉਹ ਵੀ ਉੱਥੋਂ ਸੁਰੱਖਿਅਤ ਲਿਆ ਕੇ ਗੁਰਦੁਆਰਾ ਸਾਹਿਬਾਨ ਵਿਖੇ ਸ਼ੋਭਿਤ ਕਰਤੇ ਜਾਣ ਤਾਂ ਜੋ ਗੁਰੂ ਸਾਹਿਬਾਨ ਦੀ ਬੇਅਦਬੀ ਨਾ ਹੋਵੇ। ਕੱਲ ਰਾਤ ਪੁੰਛ ਏਰੀਏ ਵਿੱਚ ਵੱਡੀ ਪੱਧਰ ਤੇ ਗੋਲਾਬਾਰੀ ਹੋਈ, ਜਿਹਦੇ ਨਾਲ ਉੱਥੇ ਕਾਫੀ ਵੱਡਾ ਪੱਧਰ ਤੇ ਨੁਕਸਾਨ ਹੋਇਆ। ਉੱਥੋਂ ਫੌਜ ਦੇ ਨੁਮਾਇੰਦਿਆਂ ਨੇ ਜਿਹੜੇ ਜੰਮੂ ਦੇ ਸਾਡੇ ਇੰਚਾਰਜ ਨੇ, ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਪੁੰਛ ਵਿੱਚ ਮ- ਪਾਵਨ ਸਰੂਪ ਵੱਡੀ ਪੱਧਰ ਤੇ ਗੁਰਦੁਆਰਾ ਸਾਹਿਬਾਨ ਵਿੱਚ ਮੌਜੂਦ ਨੇ, ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ, ਇਸ ਲਈ ਇੱਥੋਂ ਪਾਵਨ ਸਰੂਪ ਜਿਹੜੇ ਉਹ ਸੁਰੱਖਿਅਤ ਲੈ ਜਾਓ।
ਹਾਂਜੀ, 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 ਹਾਂਜੀ। ਅਮਨਦੀਪ ਹਸਪਤਾਲ ਹੈ ਉੱਥੇ ਜੰਮੂ ਜੀ।
ਉਸੇ ਟਾਈਮ ਸਮੇਂ ਹੀ ਮਾਨਯੋਗ ਪ੍ਰਧਾਨ ਸਾਹਿਬ ਨਾਲ ਵਿਚਾਰ ਕਰਕੇ ਬੱਸ ਰਵਾਨਾ ਕਰ ਦਿੱਤੀ ਗਈ ਆ, ਜਿਹੜੀ ਪਾਵਨ ਸਰੂਪ ਪੁੰਛ ਤੋਂ ਲਿਆ ਕੇ ਗੁਰਦੁਆਰਾ ਬਾੜ ਸਾਹਿਬ ਪਠਾਨਕੋਟ ਵਿਖੇ ਸ਼ੋਭਿਤ ਕਰਤੇ ਜਾਣਗੇ।
ਮੈਂ ਮੈਂ ਤਾਂ ਕਰਦਾ, ਮੈਂ ਤਾਂ ਗੁਰਦਾਸਪੁਰ ਨਹੀਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਆਫਤ ਹੁੰਦੀ ਹੈ, ਚਾਹੇ ਉਹ ਸ਼੍ਰੀਨਗਰ 'ਚ, ਚਾਹੇ ਨੇਪਾਲ 'ਚ, ਚਾਹੇ ਗੁਜਰਾਤ 'ਚ, ਚਾਹੇ ਹੇਮਕੁੰਟ, ਚਾਹੇ ਕਰੋਨਾ ਕਾਲ ਸੀ ਤੇ ਚਾਹੇ ਉਹ ਪੰਜਾਬ 'ਚ ਪਿਛਲੇ ਹੜ੍ਹਾਂ ਦਾ ਸਮਾਂ ਸੀ, ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫਰਜ਼ ਸਮਝਦਾ ਹੋਇਆ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂਹ ਵੀ ਇਹ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੇਗੀ।
ਸਕੱਤਰ ਸਾਹਿਬ, ਤੁਸੀਂ ਮਿਲ ਕੇ ਆਏ ਹੋ, ਕੀ ਹਾਲਾਤ ਨੇ ਪਰਿਵਾਰ ਦੇ?
ਪਰਿਵਾਰ ਦੇ ਅਹ, ਉਹਨਾਂ ਦੇ ਇੱਥੇ ਰਿਸ਼ਤੇਦਾਰ ਖਲੋਤੇ ਸੀ, ਭਤੀਜਾ ਜੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਬਾਕੀ ਪਰਿਵਾਰ ਤੇ ਉਹ ਕਿਤੇ ਇੱਥੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਤੇ ਜਿਹੜੇ ਉਹ ਅੱਗੇ ਨਾਲੋਂ ਕਾਫੀ ਬੈਟਰ ਨੇ ਤੇ ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਸਿਹਤ ਸ਼ਾਬੀ ਬਖਸ਼ੇ, ਤਾਂ ਜੋ ਆਪਣੇ ਪਰਿਵਾਰ 'ਚ ਜਾ ਕੇ ਪਰਿਵਾਰ ਦੀ ਸਿਹਤ ਅਹ, ਹਾਲ ਚਾਲ ਜਾਣ ਸਕਣ ਤੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਣ।
ਸਕੱਤਰ ਸਾਹਿਬ, ਸ਼੍ਰੋਮਣੀ ਕਮੇਟੀ ਤੋਂ ਕੀ ਮਦਦ ਕੀਤੀ ਹੈ ਪਰਿਵਾਰ ਦੀ?
ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੋਊਗੀ, ਉਹ ਉਹਨਾਂ ਦੀ ਵਾਜਬ ਮਦਦ ਕੀਤੀ ਜਾਵੇਗੀ।
ਲੱਗਦਾ ਕਿ ਜਿੱਥੇ ਇੱਥੇ ਇਲਾਜ ਚੱਲਦਾ ਪਿਆ ਗੁਰੂ ਰਾਮਦਾਸ ਹਸਪਤਾਲ ਵਿੱਚ।
ਅਸੀਂ ਤਾਂ ਉਹਨਾਂ ਨੂੰ ਕਿਹਾ ਸੀ, ਪਰ ਉਹ ਕਿਉਂਕਿ ਇੱਥੇ ਆਪਰੇਟ ਹੋ ਚੁੱਕਾ ਆ, ਹੁਣ ਉਹ ਉੱਥੇ ਖੜਨ ਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ।
ਇਹਨਾਂ ਦੇ ਪਰਿਵਾਰਾਂ ਦੇ ਨਾਲ ਸ਼੍ਰੋਮਣੀ ਕਮੇਟੀ ਹਮੇਸ਼ਾ ਖੜੀ ਰਹੇ।
ਹਾਂ ਬਿਲਕੁਲ, ਜਿੱਥੇ ਵੀ ਉਹਨਾਂ ਨੂੰ ਲੋੜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ।
ਪਰਿਵਾਰ ਇੱਥੇ ਆਏ ਨੇ, ਐਮਐਲਏ ਸਾਹਿਬ, ਮੈਂ ਔਰ ਦੱਤੀ ਸਾਹਿਬ, ਇਹ ਪੁੰਛ ਤੋਂ ਆਏ ਨੇ। ਅਸੀਂ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਇੱਥੇ ਅਮਨਦੀਪ ਹਸਪੀਟਲ ਦਾਖਲ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸ਼ਹੀਦ ਹੋ ਗਿਆ। ਜਦੋਂ ਪਾਕਿਸਤਾਨ ਨੇ ਅਟੈਕ ਕੀਤਾ, ਉਹਨੇ ਸਿਵਲੀਅਨ ਦੇ ਉੱਤੇ ਅਟੈਕ ਕੀਤਾ, ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ 'ਚ ਸਾਡੇ ਜੀ ਉੱਥੇ ਕਾਫੀ ਸ਼ਹੀਦ ਹੋਏ ਨੇ। ਮੰਦਰਾਂ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉੱਥੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ। ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ, ਅਸੀਂ ਲੋਕ ਤੇ ਸ਼ਾਂਤੀ ਪਸੰਦ ਲੋਕ ਹਾਂ। ਇੰਡੀਆ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ 'ਚ ਅਟੈਕ ਕੀਤਾ ਸੀ, ਉਹਨਾਂ ਦੇ ਅੱਡੇ ਭੰਨੇ ਨੇ, ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ ਜਿੱਥੇ ਕਰਦੇ ਆਏ, ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਵੀ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ ਕੀ ਉਹਨਾਂ ਸਾਡਾ ਨੁਕਸਾਨ ਕੀਤਾ। ਕਿਸੇ ਡਿਫੈਂਸ ਤੇ ਕਿਸੇ ਸਿਵਲੀਅਨ ਦੇ ਉੱਤੇ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਇਸ ਵੇਲੇ ਅਟੈਕ ਕੀਤੇ, ਉਹ ਸਾਰੇ ਸਿਵਲੀਅਨ ਦੇ ਉੱਤੇ ਕੀਤੇ। ਉਹਦਾ ਰਿਟੈਲੀਏਟ ਇਹਨਾਂ ਨੇ ਪੁੰਛ ਚ, ਰਜੌਰੀ ਚ, ਕੁਪਵਾੜਾ ਚ ਉੱਤੇ ਸ਼ਰੇਆਮ ਸਿੱਧੀ, ਇਹਨਾਂ ਨੂੰ ਪੁੱਛੋ ਸ਼ੈਲਿੰਗ ਕਿੱਦਾਂ ਕਰਦੇ ਆ। ਕੋਈ ਇਹ ਥੋੜਾ ਵੇਖਣ ਦੇ ਕੋਈ ਡਿਫੈਂਸ ਹੈ, ਸਿੱਧੇ ਬੰਬ ਦੇ ਗੋਲੇ ਘਰਾਂ ਦੇ ਮਾਰਨ ਡਏ। ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ, ਉਹ ਗਲਤ ਕੰਮ ਕਰਦਾ ਹੈ, ਪਰ ਇਸ ਵੇਲੇ ਇੰਡੀਆ ਨੇ ਮਨ ਬਣਾਇਆ ਹੈ। Thanks, ਸਾਡੀ ਸਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਅਟੈਕ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਆ। ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ। ਪਹਿਲ ਉਹਨਾਂ ਨੂੰ ਕਹੇ ਜੇ ਤੁਸੀਂ ਕੋਈ ਵੀ ਹਰਕਤ ਕਰੋਗੇ, ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜਾਊ, ਜਿਹੜਾ ਅੱਜ ਇੰਡੀਆ ਦੇ ਰਿਹਾ। ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਅਮਨਦੀਪ ਹਸਪੀਟਲ ਔਰ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ। ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ, ਇੰਡੀਆ ਦੇ ਨਾਗਰਿਕ ਨਾਲ, ਇੰਡੀਆ ਨਾਲ ਖੜੇ ਆ, ਭਾਰਤ ਨਾਲ ਖੜੇ ਆ।
ਔਰ ਪੰਜਾਬੀ ਦੇ ਕੌਮ ਹੀ ਇਹੋ ਜਿਹੀ ਬਹਾਦਰ ਕੌਮ ਜਾਣੀ ਜਾਂਦੀ ਹੈ। ਅੱਜ ਸਵੇਰ ਤੋਂ ਅਸੀਂ ਸਾਰੇ ਸੈਰ ਤੇ ਵੀ ਜਾ ਕੇ ਆਏ, ਲੋਕਾਂ ਨੂੰ ਮਿਲੇ, ਕੱਲ ਵੀ ਮਿਲਦੇ ਰਹੇ, ਬਾਜ਼ਾਰਾਂ 'ਚ ਵੀ, ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ, ਠੀਕ ਹੈ ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾਂ ਹੀ ਮਾੜਾ ਹੈ, ਘਰ 'ਚ ਵੀ ਲੜਾਈ ਹੋ ਜਾਏ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਆਉਂਦੀ, ਪਰ ਮੈਂ ਕਹਿਣਾ ਚਾਹੁੰਦਾ ਉਹਦੇ ਬਾਵਜੂਦ ਤੁਸੀਂ ਮੇਰੀਆਂ ਵੀਡੀਓ ਵੇਖ ਲਿਓ, ਲੋਕ ਖੁਸ਼ੀ-ਖੁਸ਼ੀ ਮਿਲ ਰਹੇ ਨੇ ਔਰ ਉਹਨਾਂ 'ਚ ਵੇਖ ਕੇ ਸਾਨੂੰ ਵੀ ਐਨਰਜੀ ਆਈ। ਫਿਰ ਉਹ ਆਪ ਹੀ ਮਹਿਸੂਸ ਕਰਦੇ ਵੀ ਯਾਰ ਕੀ ਬਣੇਗਾ, ਕੀ ਜਵਾਬ ਹੋਏਗਾ, ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ, ਸਾਡੇ ਪੁਰਖੇ ਇਸ ਧਰਤੀ ਤੋਂ ਹੀ ਰਹੇ ਆ, ਬੜਿਆਂ ਦੇ ਅਸੀਂ ਮੁਕਾਬਲੇ ਕੀਤੇ, ਇਹ ਵੀ ਇੱਕ ਸਮਾਂ ਆ, ਕੋਈ ਨਹੀਂ, ਇਹ ਵੀ ਲੰਘ ਜਾਏਗਾ। ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ, ਇੱਕ ਸਾਂਝਾਂ ਨੇ ਸਾਡੀਆਂ, ਸ੍ਰੀ ਦੁਰਗਿਆਣਾ ਤੀਰਥ ਨੇ, ਸ੍ਰੀ ਹਰਿਮੰਦਰ ਸਾਹਿਬ ਸਾਹਿਬ, ਭਗਵਾਨ ਬਾਲਮੀਕ ਤੀਰਥ, ਅਨੇਕਾਂ ਪੀਰਾਂ ਦੀਆਂ ਜਗ੍ਹਾ, ਅਨੇਕਾਂ ਚਰਚ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੁੰਦੀਆਂ ਨੇ। ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਮੀ ਦੇ ਸਿਸਟਮ ਤੇ ਯਕੀਨ ਕਰਨ ਵਾਲੇ ਆ, ਅਸੀਂ ਲੋਕ ਪੂਰਨ ਤੌਰ ਤੇ ਉਹਦੀਆਂ ਐਡਵਾਈਜ਼ਰੀ ਨੂੰ ਮੰਨਣ ਵਾਲੇ ਆ। ਜਿੱਦਾਂ ਜਿੱਦਾਂ ਉਹ ਆਂਦੇ ਆ, ਅਸੀਂ ਉੱਦਾਂ ਉੱਦਾਂ ਉਹਨਾਂ ਦੇ ਨਾਲ ਚੱਲ ਰਹੇ ਆ। ਔਰ ਦੇਖੋ, ਗੁਰੂ ਘਰ ਦੇ ਉੱਤੇ ਛੇ ਸੱਤ ਦੀ ਰਾਤ ਨੂੰ ਗੁਰੂ ਗੁਰੂ ਨਗਰੀ ਦੇ ਉੱਤੇ ਇਹਨਾਂ ਨੇ ਸੱਤ ਮਿਜ਼ਾਈਲਾਂ ਦਾਗੀਆਂ। ਜਾਂ thanks ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਫਿਊਜ਼ ਕੀਤੀਆਂ, ਉਹਨਾਂ ਨੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਹੈ, air system, air missile, drone, aircraft, ਉਹ ਇੰਡੀਆ ਦਾ ਮਜ਼ਬੂਤ ਹੈ। ਇਸ ਗੱਲ ਦੀ ਸਾਨੂੰ ਧੰਨਵਾਦ ਆ, ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ, ਕੋਈ ਕੈਜੁਅਲਟੀ ਨਹੀਂ ਹੋਈ। ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਥੋਂ ਜਿੱਥੋਂ ਉਹ ਅਟੈਕ ਕਰਦੇ ਸੀ ਉੱਤੇ ਇੰਡੀਆ ਨੇ ਕੀਤਾ ਆ। ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ। ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੇਖੋ ਕਿ ਅਸੀਂ ਜਜ਼ਬੇ ਸਾਡੇ ਦੇਖੋ ਕਿ ਕਿਸ ਤਰ੍ਹਾਂ ਦੇ ਲੋਕਾਂ, ਇਹਨਾਂ ਦੇ ਜਜ਼ਬਿਆਂ 'ਚ ਹੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਨਾਲ ਇੱਥੇ ਜਦੋਂ ਪਾਰਲੀਮੈਂਟ 'ਚ ਗੱਲ ਕਰਦੇ ਹਾਂ, ਇਹਨਾਂ ਦੇ ਜਜ਼ਬੇ ਹੀ ਸਾਡੇ 'ਚ ਤਾਕਤ ਹੈ। ਇਹੀ ਜਜ਼ਬਾ ਸੀ ਜਦੋਂ ਮੈਨੂੰ ਪੁੱਛਦੇ ਜਦੋਂ ਪਾਰਲੀਮੈਂਟ 'ਚ ਬੰਦੇ ਘੁਸ ਗਏ ਕਿ ਤੁਸੀਂ ਉਹਨੂੰ ਫੜ ਕਿੱਦਾਂ ਲਿਆ, ਕਿਉਂਕਿ ਪਤਾ ਹੀ ਨਹੀਂ ਉਹਦੇ ਕੋਲ ਅਸਲੀ ਬੰਬ ਹੈ ਕਿ ਨਕਲੀ ਹੈ। ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਸਾਡੇ ਜਜ਼ਬੇ ਆ। ਅੱਜ ਉਹ ਜਜ਼ਬਾ ਮੈਂ ਜਦੋਂ ਜਾਂਦਾ ਨਾ, ਮੈਂ ਤੇ ਹੌਸਲਾ ਦੇਣ ਜਾਂਦਾ, ਇਹ ਮੈਨੂੰ ਦਿੰਦੇ ਅੱਗੋਂ ਵੀ ਪੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਉਦੋਂ ਅਸੀਂ ਨਾਲ, ਮਤਲਬ ਇਹ ਇਹ ਸਾਡਾ ਧਰਤੀ ਹੈ ਇੱਥੇ। ਸੋ ਮੈਂ ਇਹੀ ਕਹੂੰਗਾ, ਸ਼ਾਂਤੀ ਬਣਾ ਕੇ ਰੱਖੋ, ਜਿੰਨਾ ਵੀ ਸਮਾਂ ਆ ਆਪਣੇ ਪੜੋਸੀਆਂ ਦੇ ਨਾਲ, ਭੈਣ ਭਰਾਵਾਂ ਨਾਲ ਗੁਜ਼ਾਰੋ। ਜ਼ਰੂਰਤ ਹੈ ਤੇ ਬਹੁਤਾ ਬਾਹਰ ਨਿਕਲੋ, ਨਹੀਂ ਜ਼ਰੂਰਤ ਤੇ ਨਾ, ਕਿਉਂਕਿ ਇਹ ਇੱਕ ਪ੍ਰੋਟੋਕਾਲ ਆ, ਪ੍ਰੋਟੋਕਾਲ ਨੂੰ ਫੋਲੋ ਕਰੋ। ਜਦੋਂ ਕੋਈ ਸਰਕਾਰ ਦੀ ਕੋਈ ਐਡਵਾਈਜ਼ਰੀ ਆਉਂਦੀ ਆ, ਉਹਨੂੰ ਇਨ ਬਿਨ ਫੋਲੋ ਕਰੋ। ਜਿਹੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ, ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ ਮੀਡੀਆ ਦਾ, ਚੰਗਾ ਜਰਨਲਿਸਟ ਹੈ, ਕੋਈ ਐਡਵਾਈਜ਼ਰੀ ਦੇ ਰਿਹਾ, ਕੋਈ ਮਿਲਟਰੀ ਪਰਸਨ ਹੈ, ਕੋਈ ਸਿਵਲ ਪ੍ਰਸ਼ਾਸਨ ਦਾ ਹੈ, ਤੇ ਉਹਦੀ ਗੱਲ ਸੁਣੋ। ਜਿਹੜਾ ਕੋਈ ਆਪ ਦੇ ਆਪਣੀ ਗੱਲ ਕਰੀ ਜਾਂਦੇ, ਉਹਨਾਂ ਦੀ ਗੱਲ ਨਾ ਸੁਣੋ। ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ। ਕੁਝ ਮਾੜੇ ਲੋਕ ਨੇ, ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕੱਢਿਓ। ਜਿੰਨਾ ਜਿਨ੍ਹਾਂ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਦਿੱਤੇ, ਉਹਨਾਂ ਦੀ ਮਾਇਆ ਕੱਢਣ, ਮੈਂ ਤੁਹਾਡਾ ਕਾਰੋਬਾਰ ਜ਼ਰੂਰ ਛਡਾਊਂਗਾ। ਮੈਂ ਤੁਹਾਨੂੰ ਇਹ ਗੱਲ ਦੱਸ, ਅੱਗੇ ਕਰੋਨਾ 'ਚ ਹੋਇਆ ਸੀ, ਅਸੀਂ ਭੁੱਲ ਗਏ ਹਾਂ, ਪਰ ਤੁਸੀਂ ਜੰਗ ਦੇ ਮਾਹੌਲ 'ਚ ਜੇ ਕਿਸੇ ਨੇ, ਕਿਉਂਕਿ ਅਜੇ ਤੱਕ ਤਾਂ ਓਵਰਚਾਰਜ ਪਿੱਛੋਂ ਆਏ ਨਹੀਂ। ਕੱਲ ਜੀਟ ਮੰਡੀ ਦਾ ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ ਤੇ ਨਹੀਂ, ਜੋ ਰੇਟ ਦਾ ਪੁਰਾਣਾ ਮਾਲ ਉਸੇ ਰੇਟ ਤੇ ਆ ਰਿਹਾ, ਤੇ ਤੁਸੀਂ ਤੀਹ ਤੀਹ ਪਰਸੈਂਟ ਰੇਟ ਕਿੱਦਾਂ ਵਧਾਤੇ, ਚਾਲੀ ਚਾਲੀ ਪਰਸੈਂਟ? ਮੈਂ ਇਸ ਗੱਲ ਨੂੰ ਸਾਰੇ ਗੰਭੀਰਤਾ ਨਾਲ ਲਿਓ। ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ, ਵਿਦ ਪ੍ਰੂਫ ਦੱਸਿਓ, ਦੁਸ਼ਮਣੀਆਂ ਨਾ ਕੱਢਿਓ। ਮੈਂ ਪ੍ਰੂਫ ਦਊਂਗਾ ਇਸ ਗੱਲ ਦਾ ਉਹਨੇ ਇਹ ਗਲਤ ਕੀਤਾ। ਜਾ ਕੇ ਜੇ ਪ੍ਰੂਫ ਹੋ ਗਿਆ, ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਮੇਰਾ ਸਾਹਿਬ, ਲੱਗਦਾ ਕਿ ਕਈ ਸਿਆਸਤਦਾਨ ਸਿਆਸਤ ਕਰ ਰਹੇ ਨੇ, ਉਹਨਾਂ ਨੂੰ ਇਸ ਟਾਈਮ ਇਕਜੁੱਟ ਹੋਣ ਦੀ ਲੋੜ ਹੈ ਕਿ ਸਿਆਸਤ ਨਾ ਕੀਤੀ ਜਾਵੇ?
ਮਾੜੀ ਗੱਲ ਹੈ। ਦੇਖੋ, ਇਸ ਵੇਲੇ ਤੇ we are India, ਬਸ ਇੱਕ ਹੀ ਗੱਲ ਹੈ, ਤੁਹਾਨੂੰ ਹੋਰ ਕੁਝ ਨਹੀਂ ਪਤਾ, ਇੱਕੋ ਚੀਜ਼ ਤੁਹਾਨੂੰ ਪਤਾ, we are India. ਜਿਹੜਾ ਕਰਦਾ ਵਾ ਉਹਦੀ ਮਰਜ਼ੀ। ਹੁਣ ਦੱਤੀ ਸਾਹਿਬ ਨੇ, ਇਹਨਾਂ ਨੂੰ ਪੁੱਛੋ ਕੱਲ ਦੇ ਜਿੰਨਾ ਆਪਣੇ ਹਲਕੇ 'ਚ ਨੇ ਤੇ ਤੇ ਨਹੀਂ ਨਾ, ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਮਿਲੇ ਤੇ ਆਪ ਵਾਲਿਆਂ ਨੂੰ ਵੀ ਮਿਲੇ, ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ, ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਕਹੇ ਵੀ ਦੱਸੋ ਕੀ ਗੱਲ ਹੈ, ਕੋਈ ਚੀਜ਼ ਚਾਹੀਦੀ ਦੱਸੋ, ਮੈਂ ਹਾਜ਼ਰ ਹਾਂ।
ਹਾਂ ਬਿਲਕੁਲ, ਇਹ ਵੀ ਦੌਰਾ ਕਰ
ਪੁੱਛੋ ਇਹਨਾਂ ਨੂੰ। ਕੋਈ ਕੋਈ ਅਸੀਂ ਦੇਖੋ, ਅਸੀਂ ਆਹ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ, ਹੋਰ ਕੁਝ ਨਹੀਂ। ਬਾਕੀ ਗੱਲਾਂ ਆਪਸ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤਿਕ ਦੂਜੀਆਂ ਤੀਜੀਆਂ ਕਰਦੇ ਰਵਾਂਗੇ। ਆਹ ਮੁਕਾ ਲਈਏ ਫਿਰ ਫਿਰ ਆਪਾਂ ਇਹੋ ਕੁਝ ਕਰਨਾ, ਫਿਰ ਬਾਅਦ ਚ ਇਹੀ ਕੁਝ ਕਰਾਂਗੇ।
ਠੀਕ ਹੈ।